ਅੱਜ ਗੱਲ ਕਰਦੇ ਹਾਂ ਮਹਿਰਾਜ ਪਿੰਡ ਦੇ ਸੀਵਰੇਜ ਸਿਸਟਮ ਦੀ। ਇਹ ਸੀਵਰੇਜ ਸਿਸਟਮ ਨੂੰ ਇੰਨਾ ਗੁੰਝਲਦਾਰ, ਲਵਾਰਸ ਤੇ ਰਹੱਸਮਿਕ ਬਣਾ ਦਿੱਤਾ ਗਿਆ ਹੈ ਕਿ ਜਿਉਂਦੇ ਜੀ ਹੀ ਪਿੰਡ ਦੇ ਲੋਕਾਂ ਨੇ ਤਾਂ ਨਰਕ ਹੀ ਦੇਖ ਲਿਆ, ਪਰ ਕੁਝ ਲੋਕ ਇਸ ਗੰਦ ਵਿੱਚੋਂ ਵੀ ਸੋਨਾ ਕੱਢ ਕੇ ਲੈ ਗਏ। ਲੋਕ ਇੰਨੇ ਮਜਬੂਰ ਹਨ ਕਿ ਉਹਨਾਂ ਨੂੰ ਆਪਦੇ ਮਲ ਮੂਤਰ ਵਿੱਚ ਦੀ ਲੰਘਣਾ ਪੈਂਦਾ ਹੈ। ਗੁਰਦੁਆਰਾ ਸਾਹਿਬ ਫਲਾਈਆਂ ਵਾਲਾ ਦੇ ਗੇਟ ਵਿੱਚ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਪਾਲਕੀ ਸਾਹਿਬ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਜਾਇਆ ਜਾਂਦਾ ਹੈ ਤਾਂ ਕਈ ਵਾਰ ਇਸ ਗੰਦੇ ਪਾਣੀ ਵਿੱਚ ਦੀ ਲੰਘਣਾ ਪੈਂਦਾ ਹੈ। ਜੋ ਸੰਗਤ ਗੁਰੂ ਘਰ ਆਉਂਦੀ ਹੈ ਤੇ ਗੁਰੂ ਘਰ ਦੇ ਸਾਹਮਣੇ ਜੋ ਸਰਕਾਰੀ ਸਕੂਲ ਹੈ, ਉੱਥੋਂ ਦੇ ਵਿਦਿਆਰਥੀ ਵੀ ਇਸ ਗੰਦੇ ਪਾਣੀ ਵਿੱਚ ਦੀ ਲੰਘਣ 'ਚ ਮਜਬੂਰ ਹਨ। ਘਰਾਂ ਦੇ ਸਾਹਮਣੇ ਜ਼ਿਆਦਾ ਪਾਣੀ ਖੜ੍ਹੇ ਨਾਲ ਹਰੇਵਾਈ ਜੰਮ ਜਾਂਦੀ ਹੈ ਤੇ ਹਰੇਵਾਈ ਕਈਆਂ ਦੀ ਸੱਟ ਦਾ ਕਾਰਨ ਬਣੀ ਹੈ ਤੇ ਜੋ ਬਿਮਾਰੀਆਂ ਪੈਦਾ ਹੁੰਦੀਆਂ ਹਨ, ਉਹ ਤਾਂ ਵੱਖ ਹਨ। ਇੱਕ ਮੀਂਹ ਨਾਲ ਪਿੰਡ ਦਾ ਬੁਰਾ ਹਾਲ ਹੋ ਜਾਂਦਾ ਹੈ। ਇਸ ਪਿੰਡ ਵਿੱਚ ਪ੍ਰੋਪਰ ਪਾਣੀ ਦੀ ਨਿਕਾਸੀ ਤੱਕ ਨਹੀਂ ਹੈ। ਫਿਰਨੀ ਉੱਚੀ ਹੋ ਗਈ ਆ, ਪਿੰਡ ਨੀਵਾਂ ਹੋ ਗਿਆ ਹੈ। ਜਿਹੜੀ ਆਪਾਂ ਪਹਿਲਾਂ ਗੱਲ ਕਰੀ ਸੀ ਕਿ ਕਈਆਂ ਨੇ ਇਸ ਗੰਦ ਵਿੱਚੋਂ ਸੋਨਾ ਕੱਢ ਲਿਆ। ਪਿੰਡ ਵਿੱਚ ਦੋ ਸੀਵਰੇਜ ਪਲਾਂਟ ਹਨ। ਇਹ ਸੀਵਰੇਜ ਦਾ ਕਰੋੜਾਂ ਰੁਪਈਆ ਦਾ ਬਜਟ ਹੈ। ਪਿੰਡ ਵੱਲੋਂ ਬਹੁਤ ਵੱਡੇ ਧਰਨੇ ਲਗਾਏ ਗਏ ਹਨ ਇਸ ਕਰਪਟ ਸੀਵਰੇਜ ਸਿਸਟਮ ਦੇ ਖਿਲਾਫ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਬੇਨਤੀ ਹੈ ਕਿ ਮਹਿਰਾਜ ਪਿੰਡ ਦੇ ਸੀਵਰੇਜ ਸਿਸਟਮ ਦੀ ਸਪੈਸ਼ਲ ਇਨਕੁਆਇਰੀ ਹੋਵੇ ਜੀ।